ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਲੋ ਜੀ, ਅੱਜ ਹੈਗਾ ਜੀ ਦਸਤਾਰ ਮੁਕਾਬਲਾ। ਅੱਜ ਆਪਾਂ ਲੱਗੇ ਆਂ ਦਸਤਾਰ ਮੁਕਾਬਲੇ ਦੀ ਫੁੱਲ ਵੀਡੀਓ ਪਾਉਣ। ਤੇ ਉਸ ਦਿਨ ਆਪਾਂ ਥੋੜ੍ਹੀ ਜਿਹੀ ਕਲਿੱਪ ਪਾਈ ਸੀ ਵਿੱਚ, ਤੇ ਵੀਡੀਓ ਨੂੰ ਫੁੱਲ ਵਾਚ ਕਰਨਾ। ਬਹੁਤ ਵਧੀਆ ਗੁਰਸਿੱਖੀ ਲਈ ਸਵਾਲ ਜਵਾਬ ਪੁੱਛੇ ਗਏ ਨੇ ਬੱਚਿਆਂ ਨੂੰ ਤੇ ਬਹੁਤ ਨੌਲੇਜ ਦੀਆਂ ਗੱਲਾਂ ਦੱਸੀਆਂ ਗਈਆਂ ਨੇ। ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਚੈਨਲ।
ਰਹੇ ਨੇ ਹਮ ਵੀ ਕੋਈ ਜਵਾਬ ਸਪਸ਼ਟ ਨਹੀਂ ਆ ਰਿਹਾ। ਕਿਆ ਕਰਕੇ ਆਏ ਹੋਏ ਉੱਥੇ? ਕਿੱਥੇ ਸੇਵਾ ਕਰੀ? ਲੰਗਰਾਂ ਸੇਵਾ ਕਰੀ। ਸਾਹਿਬਜ਼ਾਦਿਆਂ ਦੀ ਪਹਿਲੀ ਪੇਸ਼ੀ ਕਿਹੜੇ ਪੋਹ ਨੂੰ ਲੱਗੀ ਸੀ? ਦੂਜੀ? ਸ਼ਹੀਦੀ ਕਦੋਂ ਹੋਈ? ਕੌਣ ਕਹਿੰਦਾ 13 ਪੋਹ ਨੂੰ ਸ਼ਹੀਦੀ ਹੋਈ? ਦੱਸੋ ਜੀ, ਸ਼ਹੀਦੀ ਕਦੋਂ ਹੋਈ? ਗਏ ਆ, ਲੰਗਰਾਂ ਸੇਵਾ ਕਰੀ, ਲੰਗਰ ਛਕੇ ਅਰ ਆ ਗਏ। ਹੈਂ? 12 ਪੋਹ ਨੂੰ ਇਹ ਸ਼ਹੀਦੀ ਹੋਈ ਸੀ, 13 ਪੋਹ ਨੂੰ ਸੰਸਕਾਰ ਹੋਇਆ। ਠੀਕ ਹੈ ਜੀ। 12 ਪੋਹ ਨੂੰ ਸ਼ਹੀਦ ਕਰਕੇ, ਸ਼ਹੀਦ ਤਾਂ ਸਾਹਿਬਜ਼ਾਦੇ ਨੀਹਾਂ 'ਚ ਹੋ ਗਏ ਤੇ ਉਹਦੇ ਬਾਅਦ ਸ਼ਾਸਲ ਬੇਗ ਤੇ ਵਾਸਲ ਬੇਗ ਨੇ ਸਾਹ ਰਗ ਵੀ ਕੱਟਤੀ ਤੀ ਵੀ ਕਿਤੇ ਮਾੜਾ ਮੋਟਾ ਸਾਹ ਚੱਲਦਾ ਨਾ ਹੋਵੇ ਸਾਹਿਬਜ਼ਾਦਿਆਂ ਦਾ। ਤੇ ਜਦੋਂ ਮਾਤਾ ਜੀ ਨੂੰ ਪਤਾ ਲੱਗਿਆ, ਉਹਨਾਂ ਨੇ ਵੀ ਫਿਰ ਆਪਣਾ ਸਰੀਰ ਤਿਆਗਿਆ, ਆਪਣੇ ਸਵਾਸ ਦਸਮ ਦਵਾਰ ਦੇ ਵਿੱਚ ਚੜ੍ਹਾ ਕੇ। ਇੱਥੇ ਦਸਮ ਦਵਾਰ ਹੁੰਦਾ ਏ, ਅੰਤਕਾ ਤੋਂ ਲੈ ਕੇ ਨਾਭੀ, ਨਾਭੀ ਤੋਂ ਕੰਠ, ਕੰਠ ਤੋਂ ਦਸਮ ਦਵਾਰ 'ਚ ਸਵਾਸ ਚੜ੍ਹਨੇ ਆ। ਇੱਥੇ ਤੇ ਮੱਥਾ ਫਟ ਗਿਆ ਤਾ ਮਾਤਾ ਜੀ ਦਾ, ਜਦ ਸਵਾਸ ਉਹਨਾਂ ਨੇ ਆਪਣੇ ਦਸ ਦਵਾਰ ਚੜ੍ਹਾ ਕੇ ਸਵਾਸ ਕੱਢੇ ਆ। ਫਿਰ ਜਿਹੜੇ ਉੱਥੇ ਦੇ ਮੁਗਲ ਸਿਪਾਹੀ ਤੇ, ਉਹਨਾਂ ਨੇ ਉੱਥੇ ਦੇ ਜਿਹੜੇ ਲੇਖਕ ਹੁੰਦੇ ਆ, ਅੱਜ ਵੀ ਲੇਖਕ ਬੈਠੇ ਆ ਜਿਹੜੇ ਅੱਜ ਦਾ ਇਤਿਹਾਸ ਲਿਖ ਰਹੇ, ਉਸ ਸਮੇਂ ਵੀ ਲਿਖਦੇ ਤੇ। ਉਹ ਮੁਸਲਮਾਨ ਇਤਿਹਾਸਕਾਰਾਂ ਨੇ ਲਿਖਤਾ ਵੀ ਮਾਤਾ ਜੀ ਨੇ ਆਪਣਾ ਜਿਹੜਾ ਸਿਰ ਹੈ ਉਹ ਕੰਧ 'ਚ ਮਾਰਿਆ, ਥੰਮਲੇ 'ਚ ਮਾਰਿਆ, ਕਿਸੇ ਨੇ ਲਿਖਤਾ ਉੱਤੋਂ ਛਾਲ ਮਾਰਤੀ। ਜਿੱਕਣਾ ਉਹਨਾਂ ਨੇ ਦੇਖਿਆ ਕਰਿਆ ਵੀ ਹਾਂ ਮੱਥਾ ਫਟਿਆ ਹੋਇਆ ਏ, ਵੀ ਕੰਧ 'ਚ ਸਿਰ ਮਾਰਿਆ ਹੋਣਾ ਤਾਂ ਹੀ ਮੱਥਾ ਫਟਿਆ, ਪਰ ਮਾਤਾ ਜੀ ਨੇ ਆਪਣੇ ਸਵਾਸ ਹੈ ਜਿਹੜੇ ਉਹ ਦਸਮ ਦਵਾਰ ਚੜ੍ਹਾ ਲਏ ਤੇ। ਉੱਥੋਂ ਮਾਤਾ ਜੀ ਦਾ ਧੜ, ਸਾਹਿਬਜ਼ਾਦੇ ਦਾ ਧੜ ਚੱਕ ਕੇ ਪਿਛਲੇ ਪਾਸੇ ਗੁਰਦੁਆਰਾ ਸਾਹਿਬ ਹੈ ਬਿਮਾਨਗੜ੍ਹ ਸਾਹਿਬ। ਬਿਮਾਨਗੜ੍ਹ ਸਾਹਿਬ ਉੱਥੇ ਹੰਸਲਾ ਨਦੀ ਵਗਦੀ ਹੁੰਦੀ ਸੀ। ਨਦੀ ਤਾਂ ਅੱਜ ਵੀ ਹੈਗੀ ਆ ਉੱਥੇ, ਸਾਰਾ ਰੇਤਾ ਪਿੱਛਾ ਨਦੀ ਉਹ ਹੈ, ਪਰ ਵਗਦੀ ਨਹੀਂ ਹੈ ਹੁਣ। ਉੱਥੇ ਸਾਹਿਬਜ਼ਾਦਿਆਂ ਦੇ ਧੜਾਂ ਦੀ ਰਾਤ ਨੂੰ ਰਾਖੀ ਕੋਈ ਜਾਨਵਰ ਨਾ ਖਾ ਲਵੇ, ਸ਼ੇਰਾਂ ਨੇ ਬੈਠ ਕੇ ਕਰੀ ਤੀ। ਸਾਰਾ ਜੰਗਲ ਏ ਤਾ, ਹੁਣ ਤਾਂ ਆਬਾਦ ਹੋ ਗਿਆ ਬਹੁਤ।
ਤੇ ਅਗਲੇ ਦਿਨ ਜਦੋਂ ਦੀਵਾਨ ਟੋਡਰਮੱਲ ਕਿਹਾ ਆਪਣੇ ਦੀਵਾਨ, ਦੀਵਾਨ ਜਿਹੜਾ ਸ਼ਬਦ ਹੈ ਇਹ ਉਹਦਾ ਨਾਮ ਨਹੀਂ ਹੈਗਾ ਦੀਵਾਨ, ਉਹਨਾਂ ਦਾ ਨਾਮ ਤਾਂ ਟੋਡਰਮੱਲ ਜੀ ਉਹ ਹੈ। ਦੀਵਾਨ ਤਾਂ ਉਹਨਾਂ ਦੇ ਕੋਲ ਇੱਕ ਜਿੱਕਣਾ ਵਜ਼ੀਰੀ ਹੁੰਦੀ ਹੈ ਨਾ, ਉਹਨਾਂ ਕੋਲ ਵਜ਼ੀਰੀ ਤੀ ਦੀਵਾਨ ਦੀ, ਸਰਹੰਦ ਦੇ ਦੀਵਾਨ ਤੇ ਉਹ ਜਿੱਕਣਾ ਮੰਤਰੀ ਹੁੰਦਾ ਹੈ, ਕੋਈ ਗ੍ਰਹਿ ਮੰਤਰੀ, ਕੋਈ ਫਲਾਣਾ ਮੰਤਰੀ, ਰੱਖਿਆ ਮੰਤਰੀ, ਇਸ ਤਰ੍ਹਾਂ ਉਹਨਾਂ ਕੋਲ ਦੀਵਾਨ ਦੀ ਉਪਾਧੀ ਤੀ, ਕੁਰਸੀ ਤੀ ਉਹਨਾਂ ਕੋਲ ਦੀਵਾਨ ਦੀ। ਬੜੇ ਧਨਵਾਨ ਤੇ। ਉਹਨਾਂ ਨੇ ਕਿਹਾ ਵੀ ਅਸੀਂ ਸੰਸਕਾਰ ਕਰਨਾ ਸੂਬਾ ਏ ਸਰਹੰਦ, ਇਹਦਾ ਨਾਂ ਕਿਆ ਹੈ ਸੂਬਾ ਸਰਹੰਦ ਦਾ? ਹਾਂ, ਵਜ਼ੀਰ ਖਾਨ। ਵਜ਼ੀਰ ਖਾਨ ਕਹਿੰਦਾ ਵੀ ਜੇ ਸੰਸਕਾਰ ਕਰਨਾ, ਜਗ੍ਹਾ ਮੁੱਲ ਖਰੀਦਣੀ ਪੈਣੀ ਹੈ। ਉਹ ਕਹਿੰਦੇ ਮੁੱਲ ਖਰੀਦਾਂਗੇ। ਮੁੱਲ ਰੱਖ ਲਿਆ, ਬੋਲੀ ਚੱਲ ਪਈ। ਉਹਨੇ ਦੇਖਿਆ ਇਹ ਤਾਂ ਬੋਲੀ ਤੇ ਬੋਲੀ ਲਾਈ ਜਾਂਦਾ, ਇਹਨੇ ਤਾਂ ਜਗ੍ਹਾ ਖਰੀਦ ਲੈਣੀ। ਉਹਦਾ ਜਿਹੜਾ ਸੁੱਚਾ ਨੰਦ ਤਾ ਨਾਲ, ਉਹਦਾ ਮਨ ਬੇਈਮਾਨ ਹੋਈ ਗਿਆ, ਉਹ ਵਜ਼ੀਰ ਖਾਨ ਨੂੰ ਚੱਕੀ ਗਿਆ। ਉਹਨੇ ਕਿਹਾ ਵੀ ਹੋਰ ਰੇਟ ਚੱਕ ਦੋ। ਕਹਿੰਦੇ ਫਿਰ ਮੋਹਰਾਂ ਵਿਛਾ, ਤਾਂ ਜਗ੍ਹਾ ਦਊਂਗੇ। ਦੀਵਾਨ ਟੋਡਰਮੱਲ ਨੇ ਮੋਹਰਾਂ ਵਿਛਾਤੀਆਂ। ਫੇਰ ਮਨ ਬੇਈਮਾਨ ਹੋ ਗਿਆ, ਕਹਿੰਦੇ ਮੋਹਰਾਂ ਖੜ੍ਹੀਆਂ ਕਰ। ਦੀਵਾਨ ਸਾਹਿਬ ਨੇ ਫਿਰ ਮੋਹਰਾਂ ਖੜ੍ਹੀਆਂ ਕਰਕੇ ਉਹ ਜਗ੍ਹਾ ਖਰੀਦੀ। ਸਭ ਤੋਂ ਮਹਿੰਗੀ ਜਿਹੜੀ ਧਰਤੀ ਹੈ, ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਦੀ ਹੈ। ਦੁਨੀਆ ਦੇ ਵਿੱਚ ਇਸ ਤੋਂ ਮਹਿੰਗੀ ਕੋਈ ਧਰਤੀ ਨਹੀਂ ਹੈਗੀ। ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰੀਆਂ, ਪਹਿਲਾਂ ਵਿਛਾਈਆਂ ਤੀਆਂ, ਫਿਰ ਖੜ੍ਹੀਆਂ ਕਰੀਆਂ। ਹੁਣ ਇੱਕ ਮੋਹਰ ਖੜ੍ਹੀ ਕਰਦੇ ਇੰਨੀ ਕੁ ਜਗ੍ਹਾ 'ਚ ਆਉਂਦੀ ਹੈ, ਇੱਕ ਪਾਸੇ ਨੂੰ ਇੰਨੀ ਕੁ ਜਗ੍ਹਾ ਘੇਰ ਲੈਣਗੀ। ਹੁਣ ਦੇਖੋ ਕਿੰਨੀਆਂ ਮੋਹਰਾਂ ਲੱਗੀਆਂ ਹੋਣਗੀਆਂ। ਇੱਕੋ ਚਿਖਾ ਚਿਣ ਕੇ ਛੋਟੇ ਸਾਹਿਬਜ਼ਾਦਿਆਂ ਦਾ ਧੜ ਅਤੇ ਮਾਤਾ ਜੀ ਦਾ ਧੜ ਰੱਖ ਕੇ ਸੰਸਕਾਰ ਕਰਿਆ। ਤੇ ਉਸ ਤੋਂ ਬਾਅਦ ਬਾਬਾ ਮੋਤੀ ਰਾਮ ਮਹਿਰਾ ਦਾ ਸਾਰਾ ਪਰਿਵਾਰ ਕੋਹਲੂ 'ਚ ਨੂੰ ਪੀੜਿਆ, ਦੀਵਾਨ ਟੋਡਰਮੱਲ ਦਾ ਸਾਰਾ ਪਰਿਵਾਰ ਕੋਹਲੂ 'ਚ ਨੂੰ ਪੀੜਿਆ ਵੀ ਤੂੰ ਬਾਗੀਆਂ ਦੇ ਬੱਚਿਆਂ ਦਾ ਸੰਸਕਾਰ ਕੀਤਾ ਹੈ। ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਕਿਹਾ, ਤੂੰ ਬਾਗੀਆਂ ਦੇ ਬੱਚਿਆਂ ਨੂੰ ਦੁੱਧ ਪਿਲਾਇਆ ਹੈ, ਤੇਰਾ ਪੋਹ ਨੂੰ ਸੰਸਕਾਰ ਹੋਇਆ ਵਾ।
ਤੇ 10 ਗੁਰੂਆਂ ਦੇ ਨਾਮ।
10 ਗੁਰੂ ਸਾਹਿਬਾਨ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਰ ਧਾਮ, ਪੰਜ ਤਖਤ। ਪਤਾ ਤੁਹਾਨੂੰ? ਕੋਈ ਸੁਣਾ ਸਕਦਾ ਖੜ੍ਹੇ ਹੋ ਕੇ? ਹੈ ਜੀ, ਸੁਣਾਓ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਹਰਰਾਏ ਸਾਹਿਬ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ।
ਬੈਠੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਰੇ ਸਾਹਿਬਾਨਾਂ ਦੇ ਨਾਮ ਸੁਣਾਓ ਜੀ। ਸੁਣ ਲਓ, ਜਿਹਨੂੰ ਨਹੀਂ ਪਤਾ ਸੁਣ ਲਓ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਚਾਰ ਸਾਹਿਬਜ਼ਾਦਿਆਂ ਦੇ ਨਾਮ।
ਸੁਣਾਓ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ, ਉਹਨਾਂ ਕੋਲ ਵੀ ਚਿੱਟਾ ਬਾਜ ਤਾ, ਸੋਹਣੀ ਦਸਤਾਰ ਸਜਾ ਕੇ ਉੱਪਰ ਕਲਗੀ ਸਜਾਉਂਦੇ ਤੇ ਉਹਨਾਂ ਨੂੰ ਵੀ ਕਲਗੀਆਂ ਵਾਲੇ ਪਾਤਸ਼ਾਹ ਕਿਹਾ ਜਾਂਦਾ। ਇਕੱਲੇ ਦਸਮ ਪਾਤਸ਼ਾਹ ਨੂੰ ਨਹੀਂ ਕਲਗੀਆਂ ਵਾਲਾ ਪਾਤਸ਼ਾਹ ਕਿਹਾ ਜਾਂਦਾ, ਬਾਜਾਂ ਵਾਲਾ ਪਾਤਸ਼ਾਹ। ਸੂਬਾ
ਸੂਬਾ ਏ ਸਰਹੰਦ, ਠੀਕ ਹੈ, ਵਜ਼ੀਰ ਖਾਂ ਜਿਹਨੇ ਬੱਚਿਆਂ ਤੇ ਕਹਿਰ ਗੁਜ਼ਾਰਿਆ ਸੀਗਾ।
ਵਜ਼ੀਰ ਖਾਂ,
ਧੰਨ ਧੰਨ ਸਾਹਿਬ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਸਾਹਿਬ ਬਾਬਾ ਫਤਿਹ ਸਿੰਘ ਜੀ। ਤੇ ਉਹਨਾਂ ਦਾ ਉੱਥੇ ਸਾਥ ਕਿਹਨੇ ਕਿਹਨੇ ਦਿੱਤਾ ਸੀਗਾ? ਦੁੱਧ ਕਿਹਨੇ ਪਿਲਾਇਆ ਤਾ? ਮੋਤੀ ਰਾਮ ਮਹਿਰਾ ਜੀ ਨੇ,
ਸਤਿਕਾਰ ਨਾਲ ਬਾਬਾ ਮੋਤੀ ਰਾਮ ਮਹਿਰਾ ਜੀ।
ਠੀਕ ਹੈ ਨਾ। ਤੇ ਉਹਨਾਂ ਦਾ ਅੰਤਿਮ ਸੰਸਕਾਰ ਕਿਹਨੇ ਕੀਤਾ ਸੀਗਾ? ਦੀਵਾਨ ਟੋਡਰਮਲ ਜੀ। ਜੇ ਤੁਸੀਂ ਜਾਣਦੇ ਹੋ ਨਾ ਤਾਂ ਮਾਣ ਨਾਲ ਦੱਸਿਆ ਕਰੋ, ਕਿਉਂਕਿ ਆਪਾਂ ਉਹਨਾਂ ਨੇ ਆਪਣੇ ਕਰਕੇ ਕੁਰਬਾਨੀ ਦਿੱਤੀ ਸੀਗੀ। ਜਿਹੜੀ ਆਪਾਂ ਨੂੰ ਦਸਤਾਰ ਮਿਲੀ ਆ, ਨਾ ਆਪਾਂ ਨੂੰ ਇੱਕ ਦਿਨ 'ਚ ਮਿਲੀ ਆ, ਨਾ ਦੋ ਦਿਨ 'ਚ ਮਿਲੀ ਆ। ਇਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਸਟਾਰਟਿੰਗ ਹੋ ਕੇ ਕਿੱਥੋਂ ਤੋਂ ਕਿੱਥੇ ਹੁਣ ਤੱਕ ਆਪਣੀ ਕੁਰਬਾਨੀਆਂ ਚੱਲਦੀਆਂ ਆ ਰਹੀਆਂ, ਠੀਕ ਹੈ। ਜਿਹੜੀਆਂ ਕੁਰਬਾਨੀਆਂ ਨਾ ਮੁੱਕੀਆਂ ਨਾ ਮੁੱਕਣੀਆਂ, ਠੀਕ ਹੈ। ਤੇ ਜਿਹੜਾ ਆਪਣੇ ਗੁਰੂ ਗ੍ਰੰਥ ਸਾਹਿਬ ਦਾ ਸਾਗਰ ਜੋ ਚੱਲ ਰਿਹਾ ਉਹ ਨਾ ਕਦੇ ਮੁੱਕਿਆ।
ਰੈਡੀ ਹੋ ਜੀ ਸਾਰੇ ਜਣੇ?
ਇੱਕ ਮਿੰਟ ਜੀ, ਇੱਧਰ ਲੱਗੇ ਹੋਏ।
ਕੋਈ ਗੱਲ ਨਹੀਂ ਜੀ।
ਫਿਰ ਦੇਖ ਮਾੜਾ ਹੁੰਦਾ ਸਾਰੀ ਢੋਲੀ ਚਲਾ।
ਤੁਸੀਂ ਲੈਣੀ ਆ? ਲਿਆਇਓ ਵੀਰ ਜੀ। ਉਹ
ਸ਼ੀਸ਼ਾ ਤੋਂ ਹੱਥ ਤਾਂ ਨਹੀਂ ਲੋਟ ਆਉਂਦੇ। ਨਹੀਂ ਜੀ, ਚਾਹੀਦੀ ਆ।
ਸਾਰੇ ਤਿਆਰ ਹੈ ਜੀ?
ਲੋਕ ਤਿੰਨ ਚਾਰ ਘੱਟ ਸਹੀ ਚੱਲਦਾ ਜੀ।
ਇੱਧਰ ਧਿਆਨ ਦਿਓ ਜੀ 2 ਮਿੰਟ। ਦਸਤਾਰ ਦਾ ਜਿਹੜਾ ਤੁਹਾਨੂੰ ਸਮਾਂ ਦਿੱਤਾ ਪੱਗ ਬੰਨਣੇ ਦਾ, ਉਹ 12 ਮਿੰਟ ਦਾ ਸਮਾਂ ਹੈ ਜੀ। ਠੀਕ ਹੈ ਜੀ, ਕਿਸੇ ਨੇ ਕਾਹਲੀ ਨਹੀਂ ਕਰਨੀ। 12 ਮਿੰਟ ਦੇ ਵਿੱਚ ਜੇ ਕੋਈ ਪਹਿਲਾ ਦਸਤਾਰ ਸਜਾਉਂਦਾ ਉਹਦਾ ਕੋਈ ਪਲੱਸ ਪੁਆਇੰਟ ਨਹੀਂ। ਠੀਕ ਹੈ ਜੀ। ਦਸਤਾਰ ਸਜਾਉਣ ਸਮੇਂ ਦਸਤਾਰ ਦੀ ਮਰਿਆਦਾ, ਦਸਤਾਰ ਨੀਚੇ ਨਹੀਂ ਟੱਚ ਕਰਨੀ ਚਾਹੀਦੀ, ਪੈਰ ਨਹੀਂ ਲੱਗਣਾ ਚਾਹੀਦਾ। ਆਪਣਾ ਹੁਣ ਖੁੱਲ੍ਹੇ ਹੋ ਕੇ ਬਹਿ ਜਾਓ। ਕਿਸੇ ਨੇ ਬਾਅਦ ਦੇ ਵਿੱਚ ਐ ਨਹੀਂ ਕਹਿਣਾ ਵੀਰੇ ਮੇਰੇ ਤੋਂ ਤਾਂ ਨਹੀਂ ਦਸਤਾਰ ਬੰਨ੍ਹ ਹੋਈ ਵੀ ਮੈਂ ਕਿਸੇ ਦੇ ਨਾਲ ਟੱਚ ਹੋਇਆ ਜਾਂ ਮੈਨੂੰ ਕੋਈ ਅੜਿੱਕਾ ਪਾ ਰਿਹਾ ਸੀ। ਠੀਕ ਹੈ ਜੀ। ਸਾਰਿਆਂ ਦੇ ਕੋਲ ਆਪਣਾ ਆਪਣਾ ਸਮਾਨ ਹੈਗਾ। ਜੇ ਨਹੀਂ ਹੈਗਾ ਹੁਣ ਹੱਥ ਖੜਾ ਕਰਕੇ ਦੱਸ ਦਿਓ ਵੀ ਵੀਰੇ ਮੇਰੇ ਕੋਲ ਬਾਜ ਨਹੀਂ, ਮੇਰੇ ਕੋਲ ਪੱਗ ਬੰਨ੍ਹਣੀ ਜਾਂ ਮੇਰੇ ਕੋਲ ਸੀਸਾ ਨਹੀਂ। ਚੱਲਦੇ ਮੁਕਾਬਲੇ ਦੇ ਵਿੱਚ ਜੇ ਕਿਸੇ ਨੇ ਕਿਹਾ ਵੀਰੇ ਮੈਨੂੰ ਬਾਜ ਚਾਹੀਦਾ ਜਾਂ ਮੈਨੂੰ ਪੱਗ ਬੰਨ ਚਾਹੀਦਾ, ਫੇਰ ਨਹੀਂ ਜੀ ਅਸੀਂ ਕਿਸੇ ਨੂੰ ਵੀ ਦੇਣਾ, ਕਿਉਂਕਿ ਤੁਸੀਂ ਬਕਾਇਦਾ ਪੋਸਟਰ ਪੜ੍ਹੇ ਆ, ਪੋਸਟਰ ਦੇ ਉੱਪਰ ਸਭ ਕੁਝ ਲਿਖਿਆ ਵਾ। ਠੀਕ ਹੈ। ਕੀ ਚਾਹੀਦਾ ਜੀ ਤੁਹਾਨੂੰ? ਬਾਜ ਦਿਓ ਵੀਰ ਜੀ ਬਾਜ। ਹੋਰ ਕਿਸੇ ਨੂੰ? ਹੋਰ ਕਿਸੇ ਨੂੰ?
ਚੱਕ ਲਿਓ, ਕੁਰਸੀ ਉਹ ਪਈ ਹੈ ਫਿਰ।
ਦੱਸ ਦੋ ਵੀ ਮੈਨੂੰ ਬਾਜ ਚਾਹੀਦਾ ਜੀ, ਪੱਗ ਵੀ ਚਾਹੀਦਾ, ਸੀਸਾ ਚਾਹੀਦਾ।
ਆ ਪੱਗ ਨੂੰ ਤਾਂ ਜਿੰਦੇ ਤੋਂ ਫੜਦੇ ਨੇ।
ਫਿਰ ਅਸੀਂ ਮੁਕਾਬਲਾ ਸਟਾਰਟ ਕਰਾ ਦੇਣਾ। ਜਕਾਰਾ ਛੱਡਾਂਗੇ, ਉਹਦੇ ਨਾਲ ਹੀ ਮੁਕਾਬਲਾ ਸਟਾਰਟ ਹੋਣਾ।
ਪੱਗ ਵਾਲੀ ਨੇ ਦਿੱਤੀ ਵੀ ਉਹ।
ਟਾਈਮ
ਨਾ, ਉਹ ਤਾਂ ਸਭ ਤੋਂ ਛੋਟਾ ਉਹੀ ਹੈਗਾ। ਉਹ ਅੰਮ੍ਰਿਤਸਰ ਨੂੰ ਪਟਿਆਲਾ ਇੰਨਾ ਹੀ ਸੀ ਤੇ।
ਹੂੰ। ਮੈਂ ਕਹਿੰਦਾ ਕੰਮ ਖਿੱਚਦਾ ਉਹਨਾਂ ਨੂੰ।
ਹੈਂ?
ਕੋਈ ਕਲਾ ਤਾਂ ਹੀ ਹੈ।
ਹਾਂ, ਠੀਕ ਆ। ਟੌਪਰ ਚ ਨੰਬਰ ਲੜ ਦੇਖ ਦੇ ਰਿਹਾ ਪੁੱਛ ਕੇ ਉਹ ਵੀ ਪੱਗ ਵੀ ਇੱਕੇ ਲੜ ਰਹੇਗੀ ਕਹਿੰਦਾ।
ਹਾਂ। ਹੂੰ। ਹੂੰ।
ਉਹ ਦੇਖ ਕੀ ਅੱਗ ਪੂਰੀ ਪੱਗ ਬੰਨਦਾ।
ਅਗਲਾ ਤਿਆਰੀ ਖਿੱਚਣੀ, ਤੁਹਾਡਾ ਵੀ ਕਰਾਉਣਾ ਸਾਰਿਆਂ ਨੂੰ।
ਗਾਂ ਨੂੰ ਕਰਾ ਦੇਣਾ, ਗਾਂ ਨੂੰ ਨਾਲ ਦਮਾਲਿਆਂ ਦਾ।
ਸਾਰਾ। ਇੱਧਰ ਨੂੰ ਹੋ। ਪਿਛਲੇ ਪਾਸੇ ਆ ਬਾਈ ਦੇ ਪਿਛਲੇ।
ਹਾਫ ਟਾਈਮ ਹੋ ਗਿਆ ਜੀ, 6 ਮਿੰਟ।
6 ਮਿੰਟ ਦਾ ਸਮਾਂ ਬਾਕੀ।
ਇਹ ਦੋ ਤਾਂ ਇਹਨਾਂ ਦਾ ਬਿੱਲੇ ਇਹਨਾਂ ਦਾ।
ਹਾਂ ਦੇਖ, ਕਹਿੰਦਾ ਸਿਰ ਢੱਕ ਲਓ ਬਾਈ, ਟਾਈਮ ਹੋ ਗਿਆ, ਕਹਿ ਆਪਣੇ ਵਾਲੇ ਨੂੰ ਰਿਹਾ।
ਸਾਨੂੰ ਇੱਕ ਉਤਰੇ ਇੱਕ ਉਹ ਹੋਵੇ।
ਉਹਨੂੰ ਪਤਾ ਉਰੇ ਲਿਬੜਿਆ।
ਗੱਦਾ ਸਿੱਧਾ ਕਰ ਲਓ, ਬਹਿ ਜਾਓ, ਕੁਰਸੀਆਂ ਛੱਡ ਦਿਓ।
ਲਓ ਜੀ, ਪੱਗਾਂ ਬੰਨ ਹੋ ਗਈਆਂ ਸਾਰਿਆਂ ਦੀਆਂ।
ਆ ਲਓ
ਹੈਲੋ,
ਰਿਜ਼ਲਟ ਆਊਗਾ।
ਸੰਤਰੀ ਦਸਤਾਰ ਜੀ,
ਕਿਆ ਮੈਂ ਗੱਲ ਕਿਆ ਕਹੀ ਹੈ?
ਗੌੜੇ ਆਪਣੇ ਟੋਕਨ ਰੱਖ ਲਓ, ਲਾਈਨ ਵਾਈਜ਼ ਬਹਿ ਜਾਓ।
ਇਹਦੇ ਤੇ ਆ ਜਾਓ ਸਾਰੇ।
ਆ ਗੱਦਾ ਕਰ ਲਓ ਪੁੱਤ ਸਿੱਧਾ। ਆ ਜਾਓ ਵੀ, ਆ ਜਾਓ,
ਅੱਛਾ ਮੇਰੀ ਗੱਲ ਸੁਣੋ ਵੀਰ, ਥੱਲੇ ਪੱਗ ਪਿੰਦਾ ਧਿਆਨ ਰੱਖਿਓ ਜ਼ਰੂਰ।
ਬਹਿ ਜਾਓ, ਆਪਣੀ ਲਾਈਨ ਵਾਈਜ਼ ਬਹਿ ਜਾਓ। ਵੀਰ ਜੀ ਬਹੁਤ ਹੋ ਗਿਆ ਜੀ।
ਬਾਨ ਇੱਕ ਵਾਰ ਆਪੇ ਦੇਖ ਲਈ।
ਵੀਰੇ ਸੀਸਾ ਪੁੱਠਾ ਕਰੋ।
ਪਿੱਛੋਂ
ਉਹਦਾ ਸ਼ੀਸ਼ਾ ਲਿਆ ਫੜ ਕੇ ਬਸ।
ਆਇਆ ਵਾ ਤਾਂ
ਮੁੰਡੇ ਪੱਗ ਤਾਂ ਉਹਦੀ ਵੀ ਸੋਹਣੀ ਆ।
ਹੈਂ?
ਇੱਥੇ ਜਾ ਕੇ ਇਹਦੇ ਵਾਲੇ ਦੀ ਵੀ ਸੋਹਣੀ ਆ। ਮੈਂ ਤਾਂ ਹੁਣ ਦੇਖਿਆ ਕੀ ਅੱਗ ਪੂਰੀ।
ਉਹਨੇ ਵੀ ਤਾਂ ਅੰਬਰ
ਇੱਥੇ ਜਾ ਕੇ ਇਹਦੇ ਵਾਲੇ ਦੀ ਵੀ ਸੋਹਣੀ ਆ। ਮੈਂ ਤਾਂ ਹੁਣ ਦੇਖਿਆ ਕੀ ਅੱਗ ਪੂਰੀ।
ਉਹਨੇ ਵੀ ਤਾਂ ਅੰਬਰਸਰੀ ਨੇ ਵੇਚਣੀ ਹੈ।
ਉਹਨੇ ਕੈਂਸਲ ਕਰਤਾ।
ਉਹਨਾਂ ਬਹੁਤ ਵਧੀਆ ਬੰਨੀ ਵੀ ਆ ਬਾਬੀ ਜੀ ਉਹਦੇ।
ਨਹੀਂ ਨਹੀਂ ਨਹੀਂ, ਨਹੀਂ ਨਾ, ਉਹ ਮਾਰਤੇ।
ਅੱਛਾ ਜੀ,
ਇੱਧਰ ਦੇਖੋ ਸਾਹਮਣੇ।
ਪਹਿਲੀ ਵਾਰ ਹੈ। ਮੈਨੂੰ ਲੱਗਦਾ ਸਾਰੇ ਪਹਿਲੀ ਵਾਰ ਆਏ।
ਹੂੰ।
ਫਸਟ ਟਾਈਮ ਵਾਲੇ ਤੁਸੀਂ ਸਾਰੇ, ਤੁਸੀਂ ਵੀ ਪਹਿਲੀ ਵਾਰ ਆਏ।
ਚਲੋ ਜੀ, ਇੱਧਰ ਨੂੰ। ਹੁਣ ਤਾਂ ਇੱਧਰ ਨੂੰ ਘੁੰਮੋ।
ਅੱਧੇ ਘੰਟੇ ਤੱਕ ਕਰਦੇ ਗੌਰ ਸਾਹਿਬ।
ਬਹਿ ਜਾਓ, ਉਹ ਪਰਾਂ ਵਾਲੇ ਭੇਜ ਦਿਓ।
ਬਹਿ ਜਾਓ ਜੀ, ਇੱਧਰ ਆ ਜਾਓ।
ਟੋਕਨ ਨੰਬਰ ਹਾਓ ਏਦਾਂ ਕਰਕੇ
ਤੇਰਾ ਕਿਹੜਾ ਪਿੰਡ ਆ ਬੁੱਗੇ?
6 ਪਰਾਂ ਚਲੇ ਜਾ, 5 ਉਹਨਾਂ ਆ ਜਾ।
ਠੀਕ ਹੈ ਜੀ।
8 3.5 107। ਇਹਨੂੰ ਬੁਲਾ ਲਾ।
ਕਿਹਨੂੰ?
107। ਸ਼ੁਰੂ ਤੋਂ ਹੀ ਬੁਲਾਉਣੇ ਆ, ਸ਼ੁਰੂ ਤੋਂ ਹੀ ਬੁਲਾ ਲੈ। 119 ਆ ਨਾ ਸਭ ਤੋਂ 115। 115 ਜੀ, ਟੋਕਨ ਨੰਬਰ 115 ਆ ਜਾਓ।
ਲਓ ਬਾਬਾ ਜੀ। ਪੁੱਛੋ ਤੁਸੀਂ।
ਆ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਕਿੱਥੋਂ ਆਏ ਤੁਸੀਂ? ਹੈ ਨਾ ਸੰਤੋਖਸਰ ਸਰੋਵਰ ਹੈ, ਸੰਤੋਖਸਰ ਸਰੋਵਰ ਹੈ।
ਆ ਜਾ।
ਜਦੋਂ ਦੀ ਖੁਦਾਈ ਹੋਈ ਸੀ, ਥੱਲੇ ਇੱਕ ਮੱਟ ਵਿੱਚ ਤੇ ਰਿਸ਼ੀ ਨਿਕਲਦਾ, ਕਿਆ ਨਾਮ ਉਹਦਾ? ਪੰਜ ਪਿਆਰਿਆਂ ਦਾ ਨਾਮ ਦੱਸੋ।
ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹੀਰਾ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ।
ਅੱਛਾ, ਅੰਮ੍ਰਿਤਸਰ ਸਾਹਿਬ ਦਾ ਇਤਿਹਾਸ ਪਤਾ ਹੈ? ਛੋਟੇ ਸਾਹਿਬਜ਼ਾਦਿਆਂ ਦਾ ਵੀ ਪਤਾ ਹੈ?
ਹਾਂਜੀ।
ਛੋਟੇ ਸਾਹਿਬਜ਼ਾਦਿਆਂ ਦਾ ਵੀ ਇਤਿਹਾਸ ਪਤਾ ਹੈ?
ਹਾਂਜੀ।
ਛੋਟੇ ਸਾਹਿਬਜ਼ਾਦੇ ਨੇ ਪਹਿਲੀ ਰਾਤ ਕਿੱਥੇ ਕੱਟੀ ਸੀ?
ਕੁੰਮੋ ਮਾਸੀ ਦੇ।
ਦੂਜੀ?
ਦੂਜੀ ਗੰਗਾ।
ਤੀਜੀ?
ਤੀਜੀ ਜੇ ਕਿੱਥੇ ਲੱਗੀ?
ਅੰਬਾਲੇ ਜੇਲ੍ਹ 'ਚ।
ਜੇਲ੍ਹ।
ਕਿੱਥੇ?
ਜੇਲ੍ਹ ਕਿੱਥੇ ਆ ਉਹ?
ਹਾਂਜੀ।
ਜੇਲ੍ਹ ਕਿੱਥੇ ਹੈ, ਕਿਹੜੀ ਜਗ੍ਹਾ?
ਜੇਲ੍ਹ ਪਤਾ ਕਿੱਥੇ ਆ ਉਹ?
ਇੰਨਾ ਪਤਾ ਕਿ ਦੇ ਕੋਲ।
ਚੌਥੀ ਕਿੱਥੇ ਕੱਟੀ? ਚੌਥੀ ਕਿੱਥੇ ਕੱਟੀ?
ਹਾਂਜੀ।
ਚੌਥੀ ਰਾਤ ਫਿਰ।
ਇਹਨੇ ਕਲੀਰ ਕਿਹੜਾ ਪਿੰਡ ਹੈ ਤੁਹਾਡਾ?
ਘੁਮਾਰ।
ਕਿਹੜੀ ਕਲਾਸ 'ਚ ਪੜ੍ਹਦੇ?
ਨੌਵੀਂ 'ਚ।
ਨੌਵੀਂ 'ਚ।
ਛੋਟੇ ਸਾਹਿਬਜ਼ਾਦਿਆਂ ਨੇ ਪਹਿਲੀ ਰਾਤ ਕਿੱਥੇ ਕੱਟੀ?
ਕੁੰਮਾ ਮਾਛਕੀ ਵਿੱਚ
ਕੁੰਮਾ ਮਾਛਕੀ ਕੌਣ ਤਾ?
ਕੁੰਮਾ ਮਾਛਕੀ।
ਕਿਆ ਕੰਮ ਕਰਦਾ ਤਾ ਉਹ? ਕਿੰਨੇ ਪੋਹ ਦੀ ਰਾਤ ਉੱਥੇ ਕੱਟੀ?
7 ਪੋਹ ਦੀ ਰਾਤ।
ਛੋਟੇ ਸਾਹਿਬਜ਼ਾਦੇ ਦੇ ਦਾਦਾ ਜੀ ਦਾ ਕੀ ਨਾਮ ਸੀ?
ਗੁਰੂ ਤੇਗ ਬਹਾਦਰ ਜੀ।
ਪੜਦਾਦਾ ਜੀ?
ਸ਼੍ਰੀ ਗੁਰੂ ਅਰਜਨ ਦੇਵ ਜੀ।
ਤੇ ਬਾਅਦ ਇੱਕ ਗੁਰੂ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ।
ਠੀਕ ਹੈ।
ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਿਆ ਜਿਨ੍ਹਾਂ ਨੇ ਨੀਹਾਂ 'ਚ ਚਿਣੇ ਤੇ, ਉਹ ਜਲਾਦਾਂ ਦਾ ਨਾਮ ਕਿਆ ਹੈ?
ਪਾਠੀ ਨੂੰ ਫੋਨ ਕਰ ਦਿਓ ਮਾੜਾ ਜਿਹਾ। ਜਗ੍ਹਾ ਕਿਹਨੇ ਕਿਹਤੋਂ ਲਿੱਤੀ ਸੀ?
ਦੀਵਾਨ ਟੋਡਰਮੱਲ ਜੀ ਨੇ ਵਜ਼ੀਰ ਖਾਨ ਤੋਂ ਖੜਵੀਆਂ ਮੋਹਰਾਂ ਦੇ ਕੇ ਖਰੀਦੀ ਸੀ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
109 ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਪਵਨਦੀਪ ਸਿੰਘ ਜੀ।
ਕਿਹੜੀ ਕਲਾਸ ਹੈ ਜੀ?
ਦਸਵੀਂ।
ਦਸਵੀਂ। ਸਿੱਖਾਂ
ਗੁਰੂ ਤੇਗ ਬਹਾਦਰ ਮਹਾਰਾਜ ਜੀ ਵੱਲੋਂ ਜਿਹੜੇ ਸ਼ਹੀਦ ਹੋਏ ਤੇ ਤਿੰਨ ਸਿੱਖ, ਉਹਨਾਂ ਦੇ ਨਾਮ ਕਿਆ ਹੈ?
ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ।
ਉਹਨਾਂ ਨੂੰ ਕਿਤਨਾ, ਤਿੰਨਾਂ ਨੂੰ ਕਿਤਨਾ ਸ਼ਹੀਦ ਕਰਿਆ ਗਿਆ?
ਭਾਈ ਦਿਆਲਾ ਜੀ ਨੂੰ ਦੇਗ ਵਿੱਚ ਬਾਲ ਕੇ, ਭਾਈ ਮਤੀ ਦਾਸ ਜੀ ਨੂੰ ਆਰਿਆਂ ਨਾਲ ਚੀਰ ਕੇ, ਭਾਈ ਸਤੀ ਦਾਸ ਜੀ ਨੂੰ ਭਾਈ
ਹੂੰ ਹੂੰ।
ਭਾਈ ਮੱਖਣ ਸ਼ਾਹ ਲੁਬਾਣਾ ਕੌਣ ਸੀ ਜੀ? ਪਤਾ ਨਹੀਂ ਜੀ।
ਅੱਛਾ, ਨਵਾਬ ਦਾ ਮਲੇਰਕੋਟਲੇ ਦਾ ਛੋਟੇ ਸਾਹਿਬਜ਼ਾਦੇ ਦੀ ਹਾਅ ਦੇ ਵਿੱਚ ਨਾਅਰਾ ਮਾਰਿਆ ਤਾ, ਉਹਦਾ ਨਾਮ ਕਿਆ ਤਾ ਨਵਾਬ ਦਾ?
ਕਿੰਨੇ ਰਹਿ ਗਏ?
ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਕਿਹਨੇ ਪਿਲਾਇਆ ਤਾ?
ਭਾਈ ਮੋਤੀ ਰਾਮ ਮਹਿਰਾ ਜੀ ਨੇ।
ਉਹਨਾਂ ਦੇ ਪਰਿਵਾਰ ਨੂੰ ਕਿਸ ਤਰ੍ਹਾਂ ਸ਼ਹੀਦ ਕਰਿਆ ਗਿਆ?
ਗੋਦੀ ਵਿੱਚ ਪਾ ਕੇ।
ਹੂੰ। ਗੁਰੂ ਸਾਹਿਬ ਜੀ ਨੇ ਅਨੰਦਪੁਰ ਦਾ ਕਿਲ੍ਹਾ ਜਦੋਂ ਛੱਡਿਆ, ਸ਼ਾਹੀ ਟਿੱਬੇ ਦੇ ਉੱਤੇ ਮੁਗਲਾਂ ਨੇ ਜਿੱਥੇ ਧਾਵਾ ਬੋਲ ਦਿੱਤਾ, ਉੱਥੇ ਸਭ ਤੋਂ ਪਹਿਲਾਂ ਸ਼ਾਹੀ ਟਿੱਬੀ ਦੇ ਵਿੱਚ ਜਿਹੜੀ ਸਿੰਘਾਂ 'ਚੋਂ ਜੰਗ ਕਰੀ ਹੈ, ਕਿਹੜਾ ਜਰਨੈਲ ਸਭ ਦੇ ਮੂਹਰੇ ਹੋ ਕੇ ਡਟਿਆ? ਬਾਬਾ ਅਜੀਤ ਸਿੰਘ ਜੀ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।
ਆਜੋ ਜੀ 116।
116 ਕੌਣ ਹੈ?
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਚਾਰ ਧਾਮ ਦੱਸੋ ਜੀ ਕਿਹੜੇ ਆ?
ਚਾਰ ਧਾਮ ਜੀ, ਨਨਕਾਣਾ ਸਾਹਿਬ ਜੀ, ਫਿਰ ਨਨਕਾਣਾ ਸਾਹਿਬ, ਫਿਰ ਮੁਕਤਸਰ ਸਾਹਿਬ, ਫਿਰ ਪਟਨਾ ਸਾਹਿਬ, ਹਰਿਮੰਦਰ ਸਾਹਿਬ।
ਪੰਜ ਤਖਤ ਕਿਹੜੇ ਆ ਜੀ?
ਤਖਤ ਸ੍ਰੀ ਅਕਾਲ ਤਖਤ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਤਖਤ ਸ੍ਰੀ ਹਰਿਮੰਦਰ ਜੀ।
ਇਹਨਾਂ ਵਿੱਚ ਧਾਮ ਚ ਕਹਿ ਤਾ ਹੁਣ।
ਤਖਤ ਸ੍ਰੀ ਦਮਦਮਾ ਸਾਹਿਬ।
ਹਜ਼ੂਰ ਸਾਹਿਬ ਮੈਂ ਪਹਿਲਾਂ ਦੱਸ ਕੇ ਹਟਿਆ, ਕਿਆ ਨਾਮ ਤਖਤ ਪੂਰਾ। ਪੂਰੇ ਨਾਮ ਦੱਸੇ ਦੇ ਨਾ, ਕਿੱਦਾਂ ਦੱਸੇ ਦੇ ਆ?
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੂਹਰੇ ਆ ਜਾ, ਮੂਹਰੇ ਆ ਜਾ, ਇੱਥੇ ਉਹ ਉੱਥੇ ਮੂਹਰੇ ਬਹਿ ਜਾ।
ਆਉਂਦੀ ਆ, ਆਉਂਦੀ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।